ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਸਮੇਂ ਦੀ ਇੱਕੋ ਮੰਗ,
ਮਜ਼ਦੂਰ ਸੰਘਰਸ਼ ਕਮੇਟੀਆਂ ਵੱਲੋਂ ਵਿੱਢਿਆ ਗਿਆ ਸੰਘਰਸ਼, ਪੰਜਾਬ ਸਰਕਾਰ ਖਿਲਾਫ ਕੀਤਾ ਜਾ ਰਿਹਾ ਹੈ ਰੋਸ ਪ੍ਰਦਰਸ਼ਨ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਈਆਂ ਔਰਤਾਂ। ਦੱਸ ਦਈਏ ਕਿ ਇਹ ਖਬਰ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮਜ਼ਦੂਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਪੇਸ਼ ਹੋ ਰਹੇ ਨੇ, ਲਗਾਤਾਰ ਆਪਣੀਆਂ ਮੰਗਾਂ ਸਰਕਾਰ ਨੂੰ ਦੱਸ ਰਹੇ ਨੇ, ਪਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਦਰਕਿਨਾਰ ਕਰ ਦਿੱਤਾ ਜਾਂਦਾ ਹੈ, ਕੋਈ ਵੀ ਅਮਲੀ ਜਾਮਾ ਨਹੀਂ ਪਹੁੰਚਾਇਆ ਜਾਂਦਾ, ਸਗੋਂ ਉਹਨਾਂ ਨੂੰ ਮੀਟਿੰਗਾਂ ਦੇ ਲਾਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਦੇ ਕਾਰਨ ਅੱਜ ਉਹ ਰੋਸ ਵਿੱਚ ਆ ਕੇ ਰੇਲਵੇ ਟਰੈਕ ਜਾਮ ਕਰ ਰਹੇ ਨੇ ਤੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 1000 ਰੁਪਇਆ ਦਿਹਾੜੀ ਦਿੱਤੀ ਜਾਵੇ ਤੇ ਲਾਲ ਲਕੀਰ ਦੇ ਅੰਦਰ ਜੋ ਉਹਨਾਂ ਦੇ ਘਰ ਜਾਂ ਜ਼ਮੀਨ ਆਉਂਦੀ ਹੈ, ਉਸ ਨੂੰ ਰਜਿਸਟਰ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕੁਝ ਹੋਰ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਮਜ਼ਦੂਰਾਂ ਦੀ ਜੋ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਔਰਤਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਸੁਣਿਆ ਜਾ ਰਿਹਾ, ਜਿਸ ਕਾਰਨ ਅੱਜ ਉਹਨਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਦੀ, ਰੇਲਵੇ ਟਰੈਕ ਨੂੰ ਰੋਕਣ ਦੀ ਕਾਲ ਦਿੱਤੀ ਗਈ ਸੀ, ਤਾਂ ਇਸ ਤੋਂ ਪਹਿਲਾਂ ਹੀ ਉਹਨਾਂ ਦੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਹੁਣ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਗਿਆ, ਉਹਨਾਂ ਦੀਆਂ ਮੰਗਾਂ ਨਾ ਸੁਣੀਆਂ ਗਈਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ ਤੇ ਉਦੋਂ ਤੱਕ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੀਆਂ ਮੰਗਾਂ ਨੇ ਜਿਹੜੀਆਂ ਜੀ, ਇੱਕ ਤਾਂ ਸਾਡਾ ਦਿਹਾੜੀ ਦਾ ਮਸਲਾ, ਇੱਕ ਜਿਹੜਾ ਮੁੱਖ ਮਸਲਾ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ, ਉਹ ਲੈਂਡ ਸੀਲਿੰਗ ਐਕਟ ਆ। ਲੈਂਡ ਸੀਲਿੰਗ ਦੇ ਐਕਟ ਦੇ ਮੁਤਾਬਕ 17 ਕਿੱਲੇ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ। ਜਿਹੜੀ ਉੱਪਰ ਵਾਲੀ ਜ਼ਮੀਨ ਆ, ਉਹ ਬੇਜ਼ਮੀਨੇ ਕਿਸਾਨਾਂ 'ਚ, ਬੇਜ਼ਮੀਨੇ ਮਜ਼ਦੂਰਾਂ ਦੇ ਵਿੱਚ, ਉਹਨਾਂ 'ਚ ਵੰਡੀ ਜਾਣੀ ਚਾਹੀਦੀ ਹੈ। ਜਿਹੜਾ ਮੁੱਖ ਮਸਲਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ। ਜਦੋਂ ਹੁਣ ਕਿਸਾਨ ਟ੍ਰੇਨਾਂ ਰੋਕਦੇ ਨੇ, ਆਪਦੇ ਹੱਕ ਮੰਗਦੇ ਨੇ, ਉਹਨਾਂ ਨੇ ਕੱਲ੍ਹ ਪ੍ਰੋਗਰਾਮ ਦਿੱਤਾ, ਉਹਨਾਂ ਨੂੰ ਪੰਜਾਬ ਸਰਕਾਰ ਨੇ ਇਹ ਕਿਹਾ ਵੀ ਤੁਸੀਂ ਸਾਨੂੰ ਐਂ ਦੱਸੋ ਵੀ ਜਗ੍ਹਾ ਕਿਹੜੇ ਟਰੈਕ ਤੇ ਬੈਠਣਾ ਜਾ ਕੇ। ਫਿਰ ਜਦੋਂ ਮਜ਼ਦੂਰ ਆਪਦਾ ਹੱਕ ਮੰਗਦੇ ਨੇ, ਮਜ਼ਦੂਰਾਂ ਨਾਲ ਵਿਤਕਰਾ ਕਿਉਂ? ਕਿਤੇ ਨਾ ਕਿਤੇ ਜਿਹੜਾ ਜਾਤੀ ਤੌਰ ਤੇ ਇਹ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇੱਕ ਕਿਹੜਾ ਵਰਗ ਆਗਾ, ਇੱਕ ਆਪਾਂ ਕਹਿ ਸਕਦੇ ਹਾਂ ਲੁੱਟਣ ਵਾਲਿਆਂ ਦਾ, ਇੱਕ ਜਿਹੜੇ ਲੁੱਟੇ ਜਾਣ ਵਾਲਿਆਂ ਦਾ। ਤੇ ਜਿਹੜੇ ਲੁੱਟੇ ਜਾਣ ਵਾਲੇ ਲੋਕ ਨੇ, ਇਹ ਆਪਦਾ ਹੱਕ ਵੀ ਨਹੀਂ ਮੰਗ ਸਕਦੇ। ਜਿਹੜੇ ਭਾਰਤੀ ਸੰਵਿਧਾਨ ਦੇ ਵਿੱਚ ਸਾਰੀਆਂ ਸੋਧਾਂ ਹੋ ਰਹੀਆਂ ਨੇ, ਉਸ ਮੁਤਾਬਕ ਜਿਹੜੇ ਇਹ ਲੋਕਾਂ ਦੇ ਹੱਕ ਨੇ ਖੋਹੇ ਜਾ ਰਹੇ ਨੇ। ਤੇ ਉਹਦੇ ਪੱਖ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਆ, ਉਹ ਤਾਂ ਹੈਗੀ ਹੈਗੀ ਆ, ਨਾਲ ਨਾਲ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਵੀ ਆ। ਹੁਣ ਭਗਵੰਤ ਮਾਨ ਸਰਕਾਰ ਜਿਹੜੇ ਲੋਕ ਮਜ਼ਦੂਰ ਲੋਕ ਨੇ, ਆਪਦਾ ਹੱਕ ਮੰਗਦੇ ਨੇ, ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਤੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਪਾਉਂਦੇ ਪੂਰਾ, ਉਹ ਪਰਿਵਾਰਾਂ ਨੂੰ, ਉਹ ਲੋਕਾਂ ਨੂੰ ਸਿੱਖਿਆ ਤੋਂ ਵਾਂਝੇ ਰੱਖਣ ਵਾਸਤੇ, ਆਰਥਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਹਰ ਇੱਕ ਜਿਹੜੀ ਯਤਨ ਕਰ ਰਹੀ ਆ। ਸਾਡਾ ਜਿਹੜਾ ਹੱਕ ਆ ਸਾਨੂੰ ਪ੍ਰੋਟੈਸਟ ਕਰਨ ਦਾ, ਉਹ ਵੀ ਸਾਨੂੰ ਪੂਰਨ ਤੌਰ ਤੇ ਨਹੀਂ ਹੈਗਾ ਵੀ ਅਸੀਂ ਆ ਕੇ ਅਸੀਂ ਕੋਈ ਮੰਗ ਰੱਖ ਸਕੀਏ ਜਾਂ ਮੰਗ ਮੰਨ ਸਕੀਏ। ਉਸ ਤੋਂ ਬਾਅਦ ਜੇ ਅਸੀਂ ਕਿਸੇ ਵੀ ਸਰਕਾਰੀ ਦਾਇਰੇ ਦੇ ਗੇਟਾਂ ਅੱਗੇ ਜਾਂਦੇ ਆ ਤਾਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਖੜਾ ਕਰ ਦਿੱਤਾ ਜਾਂਦਾ ਵੀ ਇਹਨਾਂ ਨੂੰ ਉਰੇ ਪਹੁੰਚਣ ਨਾ ਦਿੱਤਾ ਜਾਵੇ।
ਕੱਲ 10 ਤਰੀਕ ਦਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੱਦਾ ਦਿੱਤਾ ਹੋਇਆ ਸੀਗਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਟਰੈਕ ਜਾਮ ਕਰਨਗੇ, ਉਦੋਂ ਜਿਹੜਾ ਕਿਸਾਨ ਬਿਲਕੁਲ ਜਿਹੜੇ ਕਿਸਾਨਾਂ ਪੱਖੀ ਹੋ ਕੇ ਖੜ ਜਾਂਦੀ ਹੈ ਸਰਕਾਰ, ਬਿਲਕੁਲ ਉਹਨਾਂ ਨਾਲ ਨਰਮ ਰਵੱਈਆ ਜਿਹੜਾ ਅਖਤਿਆਰ ਕਰਦੀ ਆ, ਕੋਈ ਉਹਨਾਂ ਦਾ ਆਗੂ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜਦੋਂ ਮਜ਼ਦੂਰ ਆਗੂ ਜਿਹੜੇ ਇਹ ਸੱਦਾ ਦਿੰਦੇ ਨੇ, ਸਵੇਰ ਤੋਂ ਹੀ ਅੱਜ ਜਿਹੜੀਆਂ ਸਰਕਾਰ ਨੇ ਸਾਡੇ ਜਿਹੜੇ ਆਗੂਆਂ ਦੀਆਂ ਅਰੈਸਟਾਂ ਕਰਨੀਆਂ ਸ਼ੁਰੂ ਕਰਤੀਆਂ ਦੀਆਂ, ਘਰੇ 'ਚ ਛਾਪੇਮਾਰੀ ਕੱਲ ਦੀ ਚੱਲ ਰਹੀ ਹੈਗੀ। ਬਹੁਤ ਸਾਰੇ ਲੋਕਾਂ ਨੂੰ ਜਿਹੜਾ ਰਸਤੇ ਦੇ ਵਿੱਚ ਵਹੀਕਲਾਂ ਨੂੰ ਰੋਕ ਕੇ ਉਹਨਾਂ ਨੂੰ ਇਹ ਜਿਹੜੇ ਵਹੀਕਲ ਲੈ ਕੇ ਆ ਰਹੇ ਤੇ ਕਿ ਅਸੀਂ ਇਹਨਾਂ ਨੂੰ ਬਾਉਂਡ ਕਰ ਦਾਂਗੇ, ਤੁਹਾਡੇ ਤੇ ਪਰਚਾ ਕਰ ਦਾਂਗੇ, ਤੁਸੀਂ ਉੱਥੇ ਜਾਣਾ ਨਹੀਂ, ਦੂਰ ਦੂਰ ਲਿਜਾ ਕੇ ਜਿਹੜਾ ਛੱਡਿਆ ਗਿਆ ਹੈਗਾ। ਤੇ ਸਾਡੇ ਜਿਹੜਾ ਜਿੰਨੇ ਵੀ ਸਾਥੀ ਬਚੇ ਤੇ ਕਿਉਂਕਿ ਹੋਰ ਸਾਡੇ ਲਈ ਕੋਈ ਚਾਰਾ ਨਹੀਂ ਸੀਗਾ, ਸਰਕਾਰ ਦੀ ਨਿਗਾਹ ਇੱਧਰ ਨੂੰ ਵੀ ਤੀ, ਨਾਭੇ ਜਾਂ ਪਟਿਆਲੇ ਅਮਰਗੜ੍ਹ ਤੋਂ ਕਿੰਨੇ ਕੁ ਲੋਕ ਆਉਂਦੇ ਨੇ, ਤਾਂ ਸਾਡੇ ਲਈ ਰਸਤਾ ਇਹੀ ਰਹਿ ਗਿਆ ਸੀ ਕਿ ਹੁਣ ਅਸੀਂ ਇਸ ਟਰੈਕ ਨੂੰ ਜਾਮ ਕਰੀਏ, ਆਪਦੀ ਗੱਲ ਆ ਜਿਹੜੀ ਸਰਕਾਰ ਤੱਕ ਲੈ ਕੇ ਜਾਈਏ। ਪਹਿਲਾਂ ਹੈਗਾ ਤਾਂ ਇਹ ਸਾਡਾ ਪੂਰੇ ਪੰਜਾਬ ਦਾ ਹੀ ਸੀਗਾ, ਪਰ ਸਾਡੇ ਵੱਲੋਂ ਜਿਹੜਾ ਇੱਕ ਧੂਰੀ ਵਾਲਾ ਜੰਕਸ਼ਨ ਹੈ ਜਿਹੜਾ ਉੱਥੇ ਪ੍ਰੋਗਰਾਮ ਸੀਗਾ, ਧੂਰੀ ਵਾਲੇ ਤੋਂ ਪਹਿਲਾਂ ਹੀ ਜਿਹੜਾ ਸਾਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਪਤਾ ਲੱਗ ਗਿਆ ਸੀ ਵੀ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰਤਾ। ਜੇ ਸਾਨੂੰ ਉੱਥੇ ਗਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਤਾਂ ਗੱਲ ਵੱਖਰੀ ਸੀ, ਜਦੋਂ ਘਰਾਂ ਦੇ ਵਿੱਚੋਂ ਚੱਕਣ ਲੱਗ ਗਏ ਸਾਨੂੰ ਇਹ ਸਟੈਪ ਆ ਜਿਹੜਾ ਲੈਣਾ ਪਿਆ।
ਇਹ ਹੁਣ ਕਦੋਂ ਤੱਕ ਰਹੇਗਾ ਤੁਹਾਡਾ?
ਇਹ ਸਾਡਾ 4 ਵਜੇ ਤੱਕ ਜਿਹੜਾ ਸੱਦਾ ਦਿੱਤਾ ਹੋਇਆਗਾ ਜਥੇਬੰਦੀ ਦਾ, ਤੇ 4 ਵਜੇ ਤੱਕ ਇਹਨੂੰ ਅਸੀਂ ਰੈਗੂਲਰ ਚਾਲੂ ਰੱਖਾਂਗੇ। ਤੇ ਕੇਂਦਰ ਦੇ ਮੰਤਰੀ ਨਾਲ ਅਸੀਂ ਮੀਟਿੰਗ ਦੀ ਮੰਗ ਕਰਦੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਤਾਂ ਸਾਡੀ ਸੁਣ ਨਹੀਂ ਰਹੀ ਹੈਗੀ, ਇੱਥੋਂ ਦਾ ਕੋਈ ਵੀ ਮੰਤਰੀ ਸਾਡੀ ਗੱਲ ਨਹੀਂ ਸੁਣ ਰਿਹਾ। ਇਸ ਕਰਕੇ ਕੇਂਦਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਗੱਲ ਹੈ ਜਿਹੜੀ ਆ ਕੇ ਸੁਣੇ।
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਮੰਗਾਂ ਨੇ ਜੀ ਉਹ ਜਲਦ ਤੋਂ ਜਲਦ ਲਾਗੂ ਕੀਤੀਆਂ ਜਾਣ ਜੀ। ਇਹਦੇ ਵਿੱਚ ਦੋ ਤਿੰਨ ਮੰਗਾਂ ਨੇ ਸਾਰੇ, ਇੱਕ ਲਾਲ ਲਕੀਰ ਵਾਲੀ ਜੀ, ਇੱਕ ਪਲਾਟਾਂ ਦਾ ਮਸਲਾ ਜੀ। ਹੁਣ ਪ੍ਰਸ਼ਾਸਨ ਸਾਡੇ ਨਾਲ ਸਰੇਆਮ ਧੱਕਾ ਕਰ ਰਿਹਾ ਜੀ ਇਹ ਗੱਲ ਦਾ ਵੀ ਇਹ ਟਰੈਕ ਖਾਲੀ ਕਰ ਦੇਣ ਜੀ। ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਜਦੋਂ ਕਿ ਸਾਡੇ ਸਵੇਰੇ ਮਜ਼ਦੂਰ ਆਗੂ ਜਿਹੜੇ ਮੇਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਨੇ। ਇਹ 15-20 ਬੰਦੇ ਨੇ ਜਿਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਰੱਖਿਆ ਜੀ। ਅਸੀਂ ਇਹੀ ਮੰਗ ਕਰਦੇ ਸਰਕਾਰ ਤੋਂ ਜੀ, ਸਾਡੇ ਬੰਦਿਆਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਜੀ। ਔਰ ਇਹ ਅਸੀਂ ਘੱਟੋ ਘੱਟ ਹੋਵਾਂਗੇ ਜੀ ਚਾਰ ਪੰਜ ਚਾਰ ਬੰਦਾ ਜੀ, 400 ਬੰਦਾ ਲਗਭਗ ਜੀ।
ਇਹ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਜੀ, ਕਾਉਂਸਲਿੰਗ ਕਰ ਰਹੇ ਹਾਂ ਵੀ ਇੱਥੇ ਜਿਹੜਾ ਇਸ ਤਰੀਕੇ ਨਾਲ ਬੈਠਣਾ ਜਿਹੜਾ ਗੈਰ ਕਾਨੂੰਨੀ ਹੈ। ਇਹਨਾਂ ਨੂੰ ਸਮਝਾ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਦੇਖਾਂ ਜੀ ਕੀ ਕਹਿੰਦੇ ਨੇ। 5 ਮਿੰਟ ਦਾ ਅਸੀਂ ਟਾਈਮ ਦਿੱਤਾ ਹੋਇਆ।
ਕਿਹੜੀ ਕਿਹੜੀ ਜਥੇਬੰਦੀ ਹੈ ਜੀ ਇਹ?
ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, ਇੱਕ ਹੋਰ ਇਹਨਾਂ ਦੇ ਨਾਲ ਕਿਸਾਨ ਮਜ਼ਦੂਰ ਉਹ ਹੈ ਜੀ ਯੂਨੀਅਨ ਜੀ।
ਕੀ ਕੀ ਮੰਗਾਂ ਨੇ ਜੀ ਇਹਨਾਂ ਦੀਆਂ?
ਪੰਜ ਛੇ ਮੰਗਾਂ ਨੇ ਜੀ, ਤੇ ਜ਼ਮੀਨ ਦੇ ਸੰਬੰਧ ਚ ਜੋ ਹੋਰ ਸਾਰੀਆਂ ਅਸੀਂ ਜੀ, ਜਿਹੜੇ ਇਹਨਾਂ ਨੂੰ ਸਾਨੂੰ ਲਿਖ ਕੇ ਦੇਣਗੇ ਜੀ ਉਹਦੇ ਵਾਸਤੇ। ਇਹ ਤਾਂ ਇਹਨਾਂ ਦਾ ਪ੍ਰੋਗਰਾਮ ਤਾਂ ਇੱਥੇ ਤਾਂ ਹੈ ਨਹੀਂ ਸੀ ਕੋਈ, ਵੈਸੇ ਸਟੇਟ ਦੇ ਵਿੱਚ ਸੀ ਅੱਜ 4 ਵਜੇ ਤੱਕ ਦਾ। ਹਾਂਜੀ ਹਾਂਜੀ।
ਇਹ ਕਿਹੜੇ ਕਿਹੜੀਆਂ ਟ੍ਰੇਨਾਂ ਪ੍ਰਭਾਵਿਤ ਹੋ ਰਹੀਆਂ ਨੇ ਫਿਰ ਹੁਣ ਇਸ ਦੇ ਨਾਲ?
ਇਹਦੀ ਡਿਟੇਲ ਜੀਆਰਪੀ ਤੋਂ ਲੈ ਕੇ ਅਸੀਂ ਦੇਵਾਂਗੇ ਜੀ।